ਮੈਂ ਆਰਾਮ ਨਾਲ ਬੈਠੀ ਸੀ ਤੇ ਇੱਕਦਮ ਉਹ ਸਾਈਕਲ ਤੋਂ ਬਚਾ ਰਹੇ ਸੀਗੇ ਬੱਸ ਡਰਾਈਵਰ, ਤੇ ਆਹ ਟਿੱਪਰ ਆਇਆ ਇੱਕਦਮ, ਤੇ ਉਹ ਇੱਕਦਮ ਇੰਨੀ ਸਪੀਡ ਨਾਲ ਸੀਗਾ, ਸਿੱਧਾ ਜਾ ਕੇ ਬੱਸ ਦੇ ਵਿੱਚ ਵੱਜਿਆ।
ਇਹ ਬੱਸ ਇੱਧਰੋਂ ਜਾ ਰਹੀ ਸੀ, ਟਿੱਪਰ ਇੱਧਰੋਂ ਜਾ ਰਿਹਾ ਸੀ। ਬੱਸ ਵਾਲੇ ਨੇ ਕੱਟ ਮਾਰਿਆ ਜਦ ਇੱਧਰ ਐਕਟਿਵਾ ਵਾਲਾ ਸੀਗਾ, ਇੱਧਰ ਸਾਈਕਲ ਵਾਲਾ ਥੱਲੇ ਆ ਗਿਆ ਸੀ। ਇਹਦਾ ਧਰੇਕ 'ਚ ਵੱਜਣ ਕਰਕੇ ਬਚ ਗਿਆ ਵਿਚਾਰਾ, ਉਹ ਥੱਲਿਓਂ ਕੱਢਿਆ।
ਠੀਕ ਹੈ।
ਉਹਦਾ ਵੀ ਸਾਈਕਲ ਸੂਕਲ ਟੁੱਟ ਗਿਆ।
ਮੈਂ ਸਮਾਣੇ ਕਣੀ ਨੂੰ ਆ ਰਿਹਾ, ਘੋੜਾ ਪਟਿਆਲੇ ਕਣੀ ਨੂੰ ਜਾ ਰਿਹਾ, ਉਹਦੇ ਪਿੱਛੇ ਟਿੱਪਰ ਦਾ। ਉਹਨੇ ਟਿੱਪਰ ਵਾਲੇ ਨੇ ਬੱਸ ਦੇਖ ਵੀ ਲਈ ਹੈ ਇੱਕ ਵਾਰੀ, ਮੂੰਹ ਜਿਹਾ ਕੱਢ ਕੇ ਦੁਬਾਰੇ ਸਾਰਾ ਹੀ ਟਿੱਪਰ ਉਹ ਅੱਗੇ ਲੈ ਆਇਆ ਮੇਰੇ ਬੱਸ ਦੇ।
ਹਾਂ, ਵਿੱਚ ਆ ਕੇ ਫਸ ਗਏ ਸੀਗੇ, ਵਿੱਚ ਰਾੜਾ ਰੂੜਾ ਪਾ ਕੇ ਕੱਢਿਆ।
ਉਹਨੂੰ ਬਚਾਉਂਦਾ ਬਚਾਉਂਦਾ ਭਰਾ, ਇੱਧਰਲੀ ਸਾਈਡ ਸਾਈਕਲ ਆ ਕਨੈਕਟਰ ਸਾਈਡ, ਉਹਨੂੰ ਵੀ ਬਚਾਇਆ ਵਿਚਾਰੇ ਨੂੰ ਬਹੁਤ ਔਖਾ ਥੋੜ੍ਹਾ ਜਿਹਾ। ਮਤਲਬ ਟਿੱਪਰ ਵਾਲਾ ਨੇ ਜੇ ਕਿਤੇ ਮਾੜੀ ਜਿਹੀ ਵੀ ਬ੍ਰੇਕ ਮਾਰ ਲੈਂਦਾ ਜਾਂ ਉੱਥੇ ਜਿਸ ਤਰ੍ਹਾਂ ਉਹਨੇ ਦੇਖੀ ਦੀ ਗੱਡੀ ਉੱਥੇ ਹੀ ਪਿੱਛੇ ਓਵਰਟੇਕ ਕਰਦਾ ਕਰਦਾ ਪਿੱਛੇ ਹੀ ਲਾ ਲੈਂਦਾ, ਉਹਦੇ ਕੁਛ ਨਹੀਂ ਹੋਣਾ ਉਹਦਾ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅੱਜ ਸਵੇਰੇ ਤੜਕਸਾਰ ਹਾਦਸਾ ਵਾਪਰ ਗਿਆ। ਸਾਈਕਲ ਸਵਾਰ ਨੂੰ ਬਚਾਉਣ ਦੇ ਚੱਕਰ 'ਚ ਬੱਸ ਦਾ ਸੰਤੁਲਨ ਵਿਗੜ ਗਿਆ। ਅੱਜ ਸਵੇਰੇ ਤਕਰੀਬਨ 8 ਵਜੇ ਚੰਡੀਗੜ੍ਹ ਡਿਪੂ ਦੀ ਬੱਸ ਪਟਿਆਲਾ ਤੋਂ SAMANA ਵੱਲ ਆ ਰਹੀ ਸੀ ਅਤੇ ਪਿੰਡ ਫਤਿਹਪੁਰ ਦੇ ਨਜ਼ਦੀਕ ਆਉਂਦਿਆਂ ਹੀ ਟਿੱਪਰ ਨਾਲ ਐਕਸੀਡੈਂਟ ਹੋ ਗਿਆ। ਇਹ ਐਕਸੀਡੈਂਟ ਬਹੁਤ ਹੀ ਭਿਆਨਕ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਿੰਡ ਵਾਸੀ ਅਤੇ ਰਾਹ ਚਾਲਕਾਂ ਨੇ ਕਾਫੀ ਜੱਦੋ-ਜਹਿਦ ਡਰਾਈਵਰ ਨੂੰ ਬਾਹਰ ਕੱਢਿਆ। SAMANA ਤੋਂ ਪਟਿਆਲਾ ਜਾਂਦੇ ਤੇਜ਼ ਰਫ਼ਤਾਰ ਟਿੱਪਰ ਵਿੱਚ ਇਹ ਬੱਸ ਜਾ ਵੱਜੀ। ਡਰਾਈਵਰ ਦੇ ਕਹੇ ਅਨੁਸਾਰ ਟਿੱਪਰ ਜੋ ਕਿ SAMANA ਤੋਂ ਪਟਿਆਲਾ ਜਾ ਰਿਹਾ ਸੀ, ਇਹ ਟਿੱਪਰ ਇੱਕ ਹੋਰ ਵਾਹਨ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਬੱਸ ਟਿੱਪਰ ਦੇ ਪਿਛਲੇ ਹਿੱਸੇ ਵਿੱਚ ਜਾ ਵੱਜੀ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬੱਸ ਵਿੱਚ ਤਕਰੀਬਨ 50 ਸਵਾਰੀਆਂ ਸਨ, ਜਿਨ੍ਹਾਂ ਦੀ ਜਾਨ ਬਾਲ-ਬਾਲ ਬਚ ਗਈ ਅਤੇ ਡਰਾਈਵਰ ਤੋਂ ਬਿਨਾਂ ਕਿਸੇ ਵੀ ਸਵਾਰੀ ਨੂੰ ਸੱਟਾਂ ਨਹੀਂ ਲੱਗੀਆਂ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਕਰਮਜੀਤ ਕੌਰ।
ਅੱਛਾ ਕਰਮਜੀਤ ਜੀ, ਤੁਸੀਂ ਬੱਸ ਦੇ ਵਿੱਚ ਸੀਗੇ ਤੇ ਜਦੋਂ ਐਕਸੀਡੈਂਟ ਹੋਇਆ, ਕਿੱਦਾਂ ਹੋਇਆ ਜੀ?
ਹਾਂਜੀ। ਮੈਂ ਆਰਾਮ ਨਾਲ ਬੈਠੀ ਸੀ ਤੇ ਇੱਕਦਮ ਉਹ ਸਾਈਕਲ ਤੋਂ ਬਚਾ ਰਹੇ ਸੀਗੇ ਬੱਸ ਡਰਾਈਵਰ, ਤੇ ਆਹ ਟਿੱਪਰ ਆਇਆ ਇੱਕਦਮ, ਤੇ ਉਹ ਇੱਕਦਮ ਇੰਨੀ ਸਪੀਡ ਨਾਲ ਸੀਗਾ, ਸਿੱਧਾ ਜਾ ਕੇ ਬੱਸ ਦੇ ਵਿੱਚ ਵੱਜਿਆ।
ਠੀਕ ਹੈ।
ਤੇ ਬੱਸ ਡਰਾਈਵਰ ਨੇ ਬਚਾਉਣ ਦੇ ਚੱਕਰ 'ਚ ਮਤਲਬ ਥੋੜ੍ਹੀ ਟੇਢੀ ਕਰਤੀ, ਪਰ ਸਾਈਕਲ ਵਾਲੇ ਉਹ ਤਾਂ ਬਚ ਗਿਆ ਬੰਦਾ, ਪਰ ਡਰਾਈਵਰ ਦੇ ਕਾਫੀ ਜ਼ਿਆਦਾ ਮਤਲਬ ਸੱਟ ਲੱਗੀ ਹੈ।
ਤੇ ਬੱਸ 'ਚ ਹੋਰ ਵੀ ਸਵਾਰੀਆਂ ਦੇ ਕਾਫੀ ਸੱਟਾਂ ਲੱਗੀਆਂ?
ਨਹੀਂ, ਸਵਾਰੀਆਂ ਤਾਂ ਬਚਤ ਰਹਿ ਗਈ, ਇੰਨਾ ਨਹੀਂ ਹੋਇਆ ਹੈਗਾ ਵੀ, ਕਿਉਂਕਿ ਮੂਹਰੇ ਫਰੰਟ ਵਾਲਾ ਹੀ ਹਿੱਸਾ ਟੁੱਟਿਆ ਸੀ ਜਿੱਥੇ ਡਰਾਈਵਰ ਬੈਠਾ ਸੀ।
ਠੀਕ ਹੈ। ਠੀਕ।
ਹਾਂਜੀ।
ਬਾਈ ਜੀ, ਜਿਹੜਾ ਇਹ ਐਕਸੀਡੈਂਟ ਹੋਇਆ, ਕਿੰਨੇ ਕੁ ਵਜੇ ਦਾ ਟਾਈਮ ਸੀ ਲਗਭਗ ਇਹ?
ਇਹ 15-20 ਮਿੰਟ ਪਹਿਲਾਂ ਹੋਇਆ ਜੀ।
ਅੱਛਾ, 15-20 ਮਿੰਟ ਪਹਿਲਾਂ ਹੋਇਆ। ਤੇ ਬਾਈ ਜੀ, ਕਿੰਨੀਆਂ ਕੁ ਇਹ 'ਚ ਸਵਾਰੀਆਂ ਨੁਕਸਾਨ ਹੋਈਆਂ ਨੇ?
ਸਵਾਰੀਆਂ ਤਿੰਨ ਚਾਰ ਇੰਜਰਡ ਹੋਈਆਂ ਹੋਣੀਆਂ, ਇੱਕ ਡਰਾਈਵਰ ਹੋ ਗਿਆ।
ਤੇ ਡਰਾਈਵਰ ਦੀ ਹਾਲਤ ਠੀਕ ਹੈ?
ਇੱਥੇ ਤਾਂ ਠੀਕ ਹੀ ਸੀਗਾ, ਅੱਗੇ ਹੁਣ ਪਾ ਕੇ ਲੈ ਗਿਆ ਹਸਪੀਟਲ, ਦੇਖੋ ਕੀ ਬਣਦਾ।
ਮਤਲਬ ਕਿ ਜਿਵੇਂ ਜ਼ਿਆਦਾ ਫਸਿਆ ਹੋਇਆ ਸੀਗਾ?
ਹਾਂ, ਵਿੱਚ ਆ ਕੇ ਫਸ ਗਏ ਸੀਗੇ, ਵਿੱਚ ਰਾੜਾ ਰੂੜਾ ਪਾ ਕੇ ਕੱਢਿਆ।
ਠੀਕ ਹੈ। ਤੇ ਕਿਵੇਂ ਇਹ ਐਕਸੀਡੈਂਟ ਦਾ ਕਾਰਨ ਬਣਿਆ ਇਹ?
ਇਹ ਬੱਸ ਇੱਧਰੋਂ ਜਾ ਰਹੀ ਸੀ, ਟਿੱਪਰ ਇੱਧਰੋਂ ਜਾ ਰਿਹਾ ਸੀ। ਬੱਸ ਵਾਲੇ ਨੇ ਕੱਟ ਮਾਰਿਆ ਜਦ ਇੱਧਰ ਐਕਟਿਵਾ ਵਾਲਾ ਸੀਗਾ, ਇੱਧਰ ਸਾਈਕਲ ਵਾਲਾ ਥੱਲੇ ਆ ਗਿਆ ਸੀ। ਇਹਦਾ ਧਰੇਕ 'ਚ ਵੱਜਣ ਕਰਕੇ ਬਚ ਗਿਆ ਵਿਚਾਰਾ, ਉਹ ਥੱਲਿਓਂ ਕੱਢਿਆ।
ਠੀਕ ਹੈ।
ਉਹਦਾ ਵੀ ਸਾਈਕਲ ਸੂਕਲ ਟੁੱਟ ਗਿਆ ਵਿਚਾਰੇ ਦਾ ਸਾਰਾ।
ਸਵਾਰੀਆਂ ਦੋ ਕੁ ਜ਼ਖਮੀ ਹੋਈਆਂ?
ਦੋ ਤਿੰਨ ਹੋ ਗਈਆਂ ਤੇ ਦੋ ਤਿੰਨ ਹੈਗੀਆਂ ਸੀ।
10 ਹੋ ਗਈਆਂ, 10 ਹੋ ਗਈਆਂ।
ਠੀਕ। ਹਾਂਜੀ ਵੀਰੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਦੀਪ ਹੈ ਜੀ।
ਪ੍ਰਦੀਪ ਹੈ। ਪ੍ਰਦੀਪ ਜੀ, ਇਹ ਕਿੰਨੇ ਕੁ ਵਜੇ ਦਾ ਸਾਰਾ ਹਾਦਸਾ ਔਰ ਤੁਸੀਂ ਬੱਸ ਦੇ ਵਿੱਚ ਡਰਾਈਵਰ ਸੀਗੇ?
ਹਾਂਜੀ, ਮੈਂ ਡਰਾਈਵਰ ਹਾਂ ਜੀ।
ਠੀਕ ਹੈ।
ਪੰਜਾਬ ਰੋਡਵੇਜ਼ ਦਾ।
ਠੀਕ ਹੈ। ਇਹ ਕਿਵੇਂ ਹਾਦਸਾ ਹੋਇਆ ਇਹ?
ਸਭ ਅਸੀਂ ਚੰਡੀਗੜ੍ਹ ਤੋਂ ਚੱਲੇ ਦੇ ਸੀ 5:35।
ਚੰਡੀਗੜ੍ਹ ਤੋਂ 5:35 ਚੱਲੇ ਹੋ?
ਹਾਂਜੀ, ਹਿਸਾਰ ਜਾ ਰਹੇ ਅਤੇ ਤਾਂ ਇੱਥੇ ਫਤਿਹਪੁਰ ਪੈਂਦਾ ਜੀ ਸਾਈਡ।
ਠੀਕ ਹੈ। ਠੀਕ ਹੈ। ਹਾਂਜੀ।
ਉੱਥੇ ਆ ਕੇ ਨਾ ਜੀ, ਅਸੀਂ ਆਪਣੀ ਸਾਈਡ ਆ ਰਹੇ ਆ ਅਤੇ ਇੱਕ ਨਾਲ ਘੋੜਾ ਆ ਰਿਹਾ ਤਾਂ ਮਤਲਬ ਉਹ ਸਮਾਣੇ ਕਣੀ ਤੋਂ ਜਾ ਰਿਹਾ ਤਾ।
ਘੋੜਾ ਮਤਲਬ ਟਿੱਪਰ?
ਉਹ ਟਰਾਲਾ।
ਠੀਕ ਹੈ।
ਟਰਾਲਾ ਸੀਗਾ।
ਠੀਕ ਹੈ।
ਅਤੇ ਉਹਨੂੰ ਪਾਰ ਕਰਦੇ ਮਤਲਬ ਉਹਨੂੰ ਮੈਂ ਵੀ ਮਤਲਬ ਅਸੀਂ ਸਾਹਮਣੇ ਸਾਹਮਣੇ ਸੀਗੇ ਜੀ।
ਹੂੰ
ਮੈਂ ਸਮਾਣੇ ਕਣੀ ਨੂੰ ਆ ਰਿਹਾ, ਘੋੜਾ ਪਟਿਆਲੇ ਕਣੀ ਨੂੰ ਜਾ ਰਿਹਾ, ਉਹਦੇ ਪਿੱਛੇ ਟਿੱਪਰ ਦਾ।
ਹੂੰ ਹੂੰ ਹੂੰ
ਉਹਨੇ ਟਿੱਪਰ ਵਾਲੇ ਨੇ ਬੱਸ ਦੇਖ ਵੀ ਲਈ ਹੈ ਇੱਕ ਵਾਰੀ, ਮੂੰਹ ਜਿਹਾ ਕੱਢ ਕੇ ਦੁਬਾਰੇ ਸਾਰਾ ਹੀ ਟਿੱਪਰ ਉਹ ਅੱਗੇ ਲੈ ਆਇਆ ਮੇਰੇ ਬੱਸ ਦੇ ਰੋਂਗ ਸਾਈਡ, ਉਹਨੂੰ ਓਵਰਟੇਕ ਕਰਨ ਦੇ ਚੱਕਰ 'ਚ।
ਹੂੰ ਹੂੰ ਠੀਕ ਹੈ।
ਉਹਨੂੰ ਬਚਾਉਂਦਾ ਬਚਾਉਂਦਾ ਭਰਾ, ਇੱਧਰਲੀ ਸਾਈਡ ਸਾਈਕਲ ਆ ਕਨੈਕਟਰ ਸਾਈਡ, ਉਹਨੂੰ ਵੀ ਬਚਾਇਆ ਵਿਚਾਰੇ ਨੂੰ, ਬਹੁਤ ਔਖਾ ਥੋੜ੍ਹਾ ਜਿਹਾ।
ਹੂੰ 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 ਹੂੰ
ਮਤਲਬ ਟਿੱਪਰ ਵਾਲਾ ਨੇ ਜੇ ਕਿਤੇ ਮਾੜੀ ਜਿਹੀ ਵੀ ਬ੍ਰੇਕ ਮਾਰ ਲੈਂਦਾ ਜਾਂ ਉੱਥੇ ਜਿਸ ਤਰ੍ਹਾਂ ਉਹਨੇ ਦੇਖੀ ਤੀ ਗੱਡੀ, ਉੱਥੇ ਹੀ ਪਿੱਛੇ ਓਵਰਟੇਕ ਕਰਦਾ ਕਰਦਾ ਪਿੱਛੇ ਹੀ ਲਾ ਲੈਂਦਾ, ਉਹਦੇ ਕੁਛ ਨਹੀਂ ਹੋਣਾ ਤਾ।
ਹੂੰ
ਉਹਨੇ ਪਤੰਦਰ ਨੇ ਜਮਾਂ ਨਹੀਂ ਦੇਖਿਆ ਹੈਗਾ, ਨਾ ਬ੍ਰੇਕ ਲਾਈ ਨਾ ਕੁਛ ਕਰਿਆ ਹੈਗਾ। ਬਸ ਉਹਨੂੰ ਵੀ ਬਚਾਉਂਦਾ ਬਚਾਉਂਦਾ, ਸਾਈਕਲ ਵਾਲੇ ਨੂੰ ਬਚਾਉਂਦਾ ਬਚਾਉਂਦਾ ਪੂਰੀ ਗੱਡੀ ਮੈਂ ਆਪਣੀ ਕਨੈਕਟਰ ਸਾਈਡ ਖਿੱਚ ਲਈ।
ਤੇ ਕਿੰਨੇ ਕੁ ਸਵਾਰੀਆਂ ਲਗਭਗ ਜ਼ਖਮੀ ਹੋਈਆਂ ਨੇ?
ਸਵਾਰੀ ਕੋਈ ਨਹੀਂ ਜ਼ਖਮੀ ਹੋਈ।
ਅੱਛਾ, ਉੱਥੇ ਦੱਸਿਆ ਜਾ ਰਿਹਾ ਨਾ ਮਤਲਬ ਕਿ ਉੱਥੇ
ਇੰਨੀ ਮਤਲਬ ਗੱਡੀ ਤੇਜ਼ ਨਹੀਂ ਸੀਗੀ ਜੀ।
ਨਹੀਂ, ਉੱਥੇ ਲੋਕੀ ਦੱਸ ਰਹੇ ਨੇ ਵੀ ਮਾਮੂਲੀ ਮੋਟੇ ਜਿਹੜੇ ਸੱਟਾਂ ਜ਼ਰੂਰ ਆਈਆਂ ਨੇ ਸਵਾਰੀਆਂ ਦੇ।
ਉਹ ਮੈਂ ਕਹਿ ਨਹੀਂ ਸਕਦਾ, ਬਾਕੀ ਇਸ ਟਾਈਮ ਮੈਨੂੰ ਉੱਥੇ ਕੋਈ ਨਹੀਂ, ਮੈਂ ਤਾਂ ਆਪ ਲੈ ਕੇ ਆਏ ਜੀ ਹੁਣ ਤਾਂ। ਅਤੇ ਇਹੋ ਜਿਹਾ ਕੋਈ ਨਹੀਂ, ਮਤਲਬ ਸਵਾਰੀ ਤੱਕ ਤਾਂ ਕੋਈ ਉਹ ਨਹੀਂ। ਮੇਰੇ ਕੋਲ ਜਿਹੜੇ ਹਿਸਾਬ ਨਾਲ ਵੀਡੀਓ ਦੇਖਿਆ, ਉਹ ਵੀ ਅੱਗੇ ਅੱਗੇ ਗੱਡੀ ਮੇਰੇ ਵਾਲੀ ਸਾਈਡ ਹੀ ਲੱਗੀ ਹੈ ਜਾ ਕੇ।
ਕਨੈਕਟਰ ਦੀ ਕੀ ਹਾਲਤ?
ਕਨੈਕਟਰ ਵੀ ਠੀਕ ਹੈ ਜੀ, ਉਹ ਮੇਰੇ ਨਾਲ ਹੀ ਬੈਠਿਆ ਤਾ ਪਿੱਛੇ, ਉਹ ਵੀ ਠੀਕ ਹੈ। ਅਤੇ ਮਤਲਬ ਬ੍ਰੇਕ ਵੀ ਲਾਈ ਹੈ ਮੈंने, ਬ੍ਰੇਕ ਲਾਉਂਦੇ ਲਾਉਂਦੇ ਜੋ ਕਨੈਕਟਰ ਸਾਈਡ ਖਿੱਚੀ ਆ, ਉਹਦਾ ਟਰੱਕ ਦਾ ਜਿਹੜਾ ਮਤਲਬ ਪੂਰਾ ਟਿੱਪਰ ਬਚਾ ਤਾਂ ਲਿੱਤਾ ਤਾ, ਉਹਨੇ ਪਤੰਦਰ ਨੇ ਕੱਟ ਮਾਰਿਆ ਬਾਅਦ 'ਚ। ਉਹ ਕੱਟ ਮਾਰਨ ਦੀ ਵਜ੍ਹਾ ਨਾਲ ਡਾਲਾ ਘੁੰਮਿਆ ਜਿਸ ਟਾਈਮ ਉਹਦਾ, ਉਹ ਵੱਜਿਆ ਕੇ ਖੁੰਝੇ 'ਚ, ਤਾਂ ਸਿੱਧਾ ਸਿੱਧਾ ਨਿਕਲ ਜਾਂਦਾ।
ਠੀਕ, ਕੱਟ ਮਾਰਨ ਦੀ ਵਜ੍ਹਾ ਨਾਲ ਹੋਇਆ। ਠੀਕ।
ਵੈਸੇ ਵੀ ਇਹ ਸਿੰਗਲ ਤਾਂ ਰੋਡ ਹੈ ਜੀ।
ਠੀਕ ਹੈ।
ਉਹਨੇ
ਐਸਟੀਮੇਟ ਕੋਈ ਕਿੰਨੇ ਕੁ ਬੱਸਾਂ ਸੀਗੀਆਂ ਉਸ ਬੱਸ ਦੇ ਵਿੱਚ?
ਸਵਾਰੀਆਂ ਸਭ ਹੋਣੀਆਂ ਮੇਰੇ ਖਿਆਲ 52 ਸੀਟਾਂ ਹੋਣੀਆਂ, ਤਿੰਨ ਚਾਰ ਸੀਟਾਂ ਘੱਟ ਸੀਗੀਆਂ, ਬਾਕੀ ਭਰੀ ਵੀ ਸੀ ਗੱਡੀ।
ਠੀਕ ਹੈ। ਤੁਸੀਂ ਪਟਿਆਲੇ ਤੋਂ ਲੈ ਕੇ ਆ ਰਹੇ ਸੀ?
ਮੈਂ ਚੰਡੀਗੜ੍ਹ ਤੋਂ।
ਅੱਛਾ।
ਠੀਕ।
ਮੈਂ ਖੁਦ।
ਬਈ ਮਤਲਬ ਕਿ ਬੱਸ ਚੰਡੀਗੜ੍ਹ ਤੋਂ ਆ ਰਹੀ ਪਰ ਪਟਿਆਲੇ ਤੋਂ ਸਵਾਰੀਆਂ ਲਈਆਂ ਹੋਣੀਆਂ?
ਹਾਂ, ਵੈਸੇ ਜਿਸ ਤਰ੍ਹਾਂ ਇਸ ਤਰ੍ਹਾਂ ਅੱਡੇ ਕਰਦੇ ਆਉਂਦੇ ਆ।
ਠੀਕ ਹੈ।
ਕਿਹੜੇ ਡਿਪੂ ਦੀ ਬੱਸ ਹੈ ਇਹ?
ਚੰਡੀਗੜ੍ਹ।
ਚੰਡੀਗੜ੍ਹ ਡਿਪੂ।